ਏਐਸਆਈ ਰਾਜਪਾਲ ਸਿੰਘ, ਥਾਣਾ ਸਰਾਏ ਅਮਾਨਤ ਖਾਂ। ਕੁਛ ਟਾਈਮ ਪਹਿਲੋਂ ਤੇ ਕਾਫੀ ਝੱਖੜ ਤੇ ਮੀਂਹ ਆਇਆ, ਜੋ ਕਾਫੀ ਦਰਖਤਾਂ ਤੇ ਡਿੱਗੇ ਆ ਤੇ ਆਵਾਜਾਈ ਠੱਪ ਹੋ ਗਈ ਆ। ਲੋਕਾਂ ਦੇ ਸਹਿਯੋਗ ਦੇ ਨਾਲ ਤੇ ਹੋਰ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਰੋਡ ਸਾਫ਼ ਕਰਾਇਆ ਜਾ ਰਿਹਾ ਵਾ ਤੇ ਉਹਦੇ ਨਾਲ ਕਾਫੀ ਨੁਕਸਾਨ ਵੀ ਹੋਇਆ ਤੇ ਕਾਫੀ ਟ੍ਰੈਫਿਕ ਵੀ ਜਾਮ ਹੋਈ ਆ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਸਫਾਈ ਕਰਵਾਈ ਜਾ ਰਹੀ ਆ।
ਐਸ ਐਸ ਗੱਡੀ ਤੇ ਤਾਇਨਾਤ ਆ ਤੇ ਤਰਨਤਾਰਨ ਤੋਂ ਝਬਾਲ ਰੋਡ ਤੇ ਅਚਾਨਕ ਤੂਫਾਨ ਝੱਖੜ ਆਉਣ ਕਾਰਨ ਦੋ ਰੁੱਖ ਬਹੁਤ ਵੱਡੇ ਜਿਹੜੇ ਡਿੱਗ ਪਏ ਤੇ ਪਬਲਿਕ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਕੱਟ ਕੇ ਪਾਸੇ ਕਰਾ ਕੇ ਆਵਾਜਾਈ ਚਾਲੂ ਕਰਾਈ ਗਈ। ਰਿਪੋਰਟ ਮਿਲਣ ਤੇ ਅਸੀਂ ਪੰਜ ਮਿੰਟ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਗਏ ਜੀ।
ਆਹ ਜਿਹੜਾ ਆਰਮੀ ਨੂੰ ਸ਼ਰਟ ਤੁਹਾਡਾ ਸਮਾਨ ਸੀ?
ਹਾਂਜੀ, ਇਹ ਕਈ ਬਾਬਿਆਂ ਕੋਲ ਲਿਆ ਵਾ, ਇੱਕ ਆ ਲਾਈਫ ਲਾਈਨ ਵਾਲੇ ਨਾਲ ਇਹ ਮਦਦ ਕਰਦੇ ਆ, ਇੱਕ ਇਹਨਾਂ ਦਾ ਵਾ। ਹਾਂਜੀ, ਇੱਕ ਬਾਬਿਆਂ ਤੋਂ ਲਿਆ ਰੋੜੀ ਸਾਹਿਬ ਗੁਰਦੁਆਰੇ ਤੋਂ।
ਟ੍ਰੈਫਿਕ ਹੋ ਗਈ ਬਹਾਲ?
ਟ੍ਰੈਫਿਕ ਬਹਾਲ ਹੋ ਗਈ, ਹਾਂਜੀ।
ਅਸੀਂ ਲਾਈਫ ਲਾਈਨ ਰੈਸਕਿਊ ਤੋਂ ਆ ਜੀ। ਸਾਨੂੰ ਐਸਐਫ ਵਾਲੇ ਵੀਰ ਨੇ ਕਾਲ ਕੀਤੀ ਸੀ, ਜੋ ਕਿ ਹਨੇਰੀ ਕਾਰਨ ਦਰਖਤ ਬਹੁਤ ਡਿੱਗ ਚੁੱਕੇ ਇੱਥੇ, ਤੇ ਤੁਸੀਂ ਦੇਖ ਸਕਦੇ ਹੋ ਸਾਡੀ ਟੀਮ ਰੋਡ ਕਲੀਅਰ ਕਰਨ ਤੇ ਲੱਗੀ ਹੋਈ ਆ ਜੀ, ਦਰਖਤ ਵੱਢ ਰਹੀ ਆ ਤੇ ਅਸੀਂ ਪੰਜ ਸੱਤ ਮਿੰਟ ਦੇ ਵਿੱਚ ਅਸੀਂ ਰੋਡ ਕਲੀਅਰ ਕਰ ਦਾਂਗੇ ਜੀ। ਤੁਸੀਂ ਦੇਖ ਸਕਦੇ ਹੋ ਰੋਡ ਕਲੀਅਰ ਹੋ ਚੁੱਕਾ, ਥੋੜਾ ਟਾਈਮ ਲੱਗੂਗਾ ਸਾਨੂੰ ਹੋਰ। ਤੇ ਅਸੀਂ ਰੈਸਕਿਊ ਵਾਲੇ ਆ ਜੀ, ਲਾਈਫ ਲਾਈਨ ਵਾਲੇ, ਤਰਨਤਾਰਨ ਸਾਡਾ ਦਫ਼ਤਰ ਹੈ ਜੀ। ਇਹ ਰੋਡ ਹੈਗਾ ਜੀ ਤਰਨਤਾਰਨ ਤੋਂ ਲੈ ਕੇ ਝਬਾਲ ਰੋਡ ਆ ਜੀ। ਹਾਂਜੀ, ਓਕੇ।
ਇਹ ਰੁੱਖ ਹਨੇਰੀ ਬਹੁਤ ਜ਼ਿਆਦਾ ਝੱਖੜ ਹਨੇਰੀ ਝੱਖੜ ਆਇਆ ਸੀ, ਉਹਦੇ ਕਾਰਨ ਰੁੱਖ ਡਿੱਗ ਪਏ ਆ, ਰੁੱਖ ਸੜਕ ਜਾਮ ਹੋ ਗਈ।
ਇਹ ਕਿਹੜਾ ਰੋਡ ਵੱਜਦਾ?
ਹਾਂਜੀ, ਇਹ ਆਪਣਾ ਝਬਾਲ ਤਰਨਾ ਰੋਡ। ਹਾਂਜੀ, ਬਹੁਤ ਜ਼ਿਆਦਾ ਮੀਂਹ ਪਿਆ,
ਕਾਫੀ ਮੀਂਹ ਪੈ ਗਿਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਹੁਤ।
ਬਹੁਤ ਨੁਕਸਾਨ ਹੋਇਆ। ਬਾਸਮਤੀ ਲੰਮੇ ਪੈ ਗਈਆਂ ਸਾਰੀਆਂ, ਰੁੱਖ ਦਰਖਤ ਡਿੱਗ ਪਏ ਸੜਕਾਂ, ਬਹੁਤ ਨੁਕਸਾਨ ਹੋਇਆ ਸੀ।
ਆਹ ਵੀ ਹਨੇਰ ਨੂਰ ਆਇਆ ਕਰਕੇ ਮੀਂਹ ਦਾ ਕਾਰਨ, ਉਹਦੇ ਕਰਕੇ ਇਹ ਰੁੱਖ ਡਿੱਗ ਪਏ, ਇਹ ਡਿੱਗੇ, ਅੱਗੇ ਡਿੱਗੇ ਹੋਰ ਵੀ, ਉਹਦੇ ਕਰਕੇ ਆਵਾਜਾਈ ਬੰਦ ਹੋ ਗਈ ਆਵੇ। ਕਿਸਾਨ ਲੱਗੇ ਆ ਤੇ ਰਸਤਾ ਕਰਾਉਣ ਡਏ ਸਾਫ਼ ਹੁਣ ਆਵਾਜਾਈ ਵਾਸਤੇ।
ਇਹ ਕਿਹੜਾ ਰੋਡ ਵੱਜਦਾ ਹੈ?
ਇਹ ਝਬਾਲ ਤਰਨ ਤਾਰਨ ਝਬਾਲ ਵਾਲਾ ਹੀ ਵੱਜਦਾ ਇਹ।
ਇਹ ਫਸਲਾਂ ਦਾ ਵੀ ਅਸਰ ਪਿਆ ਇਹਦਾ।
ਹਾਂਜੀ, ਫਸਲਾਂ ਤੇ ਬਹੁਤ ਜ਼ਿਆਦਾ ਅਸਰ ਪਿਆ, ਡਿੱਗ ਪਈਆਂ ਫਸਲਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।